ਜੇਕਰ A T M ਚੋਂ ਪੈਸੇ ਕਢਵਾਉਣੇ ਆ ਤਾਂ ਪੂਰੀ ਤਰ੍ਹਾਂ ਤੋਂ ਸਾਵਧਾਨ ਰਹੋ, ਕਿਉਂਕਿ ਚੰਡੀਗੜ੍ਹ ਪੁਲਿਸ ਦੇ ਸੈਕਟਰ ਚੌਂਤੀ ਥਾਣੇ ਦੀ ਟੀਮ ਨੇ ਇੱਕ ਅਜਿਹੇ ਸ਼ਾਤਰ ਨੂੰ ਗ੍ਰਿਫਤਾਰ ਕੀਤਾ
ਪੰਜਾਬ 'ਚੋਂ ਗੈਂਗਸਟਰਵਾਦ ਦਾ ਸਫਾਇਆ ਕਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਐਂਟੀ ਗੈਂਗਸਟਰ ਟਾਸਕ ਫੋਰਸ ਦਾ ਗਠਨ ਕੀਤਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਹਦਾਇਤਾਂ ਤੇ ਏਜੀਟੀਐਫ ਨੇ ਸਖਤੀ ਦਿਖਾਉਂਦਿਆਂ ਹੁਣ ਤੱਕ ਪੰਜਾਬ ਅੰਦਰ ਅਪਰਾਧਿਕ ਮਾਮਲਿਆਂ ਨੂੰ ਲੈ ਕੇ ਗਿਆਰਾਂ ਸੌ ਤੋਂ ਵੱਧ ਗ੍ਰਿਫਤਾਰੀਆਂ ਕੀਤੀਆਂ, ਜਦਕਿ ਇੱਕ ਹਜ਼ਾਰ ਇੱਕ ਸੌ ਪੈਂਹਠ ਨਾਜਾਇਜ਼ ਹਥਿਆਰ ਅਤੇ ਅਪਰਾਧ ਲਈ ਵਰਤੇ ਦੋ ਸੌ ਸੱਤਰ ਵਾਹਨ ਬਰਾਮਦ ਕੀਤੇ ਨੇ।
हमने आते ही एंटी गैंगस्टर टास्क फोर्स बनाई। मैं अपनी फोर्स को बधाई देता हूं कि उन्होंने अपनी जान जोखिम में डालकर पता नहीं कितने घरों के चूल्हों की आग जो बुझने वाली थी उसको बचा लिया। मैं पौने तीन करोड़ लोगों की सुरक्षा की गारंटी लेता हूं। मेरा काम है, क्योंकि मुझे इतना प्यार दिया आपने, इतना प्यार दिया, अब जिम्मेदारी मेरी है। आपने अपना फर्ज निभा दिया, अब फर्ज निभाने की बारी मेरी है।
ਪੰਜਾਬ ਸਰਕਾਰ ਦਾ ਮੁੱਖ ਮਕਸਦ ਅਪਰਾਧ ਤੇ ਰੋਕ ਲਗਾ ਕੇ ਸੂਬੇ ਦੇ ਲੋਕਾਂ ਨੂੰ ਇੱਕ ਸੁਖਾਵਾਂ ਮਾਹੌਲ ਪ੍ਰਦਾਨ ਕਰਨਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਕਿਹਾ, ਉਹ ਕਰ ਦਿਖਾਇਆ। ਪੰਜਾਬ 'ਚੋਂ ਹੋ ਰਿਹਾ ਅਪਰਾਧ ਦਾ ਸਫਾਇਆ।
ਹੈ, ਜਿਹੜਾ cutter, black and white tape, fibre stick ਤੇ ਸਟੈਪਲਰ ਪਿੰਨਾਂ ਤੱਕ ਦਾ ਇਸਤੇਮਾਲ ਕਰ ਲੋਕਾਂ ਦੇ ਪੈਸੇ ਕਢਵਾ ਰਿਹਾ ਸੀ। ਸਾਡੇ ਨਾਲ ਡੀਐਸਪੀ ਸਾਊਥ ਜਸਵਿੰਦਰ ਸਾਹਿਬ ਮੌਜੂਦ ਹੈ। ਇਹਨਾਂ ਨਾਲ ਪਹਿਲਾਂ ਜਾਣਾਂਗੇ ਵੀ ਕਿਸ ਤਰ੍ਹਾਂ ਉਹ ਵਾਰਦਾਤ ਨੂੰ ਅੰਜਾਮ ਦਿੰਦਾ ਸੀ। ਜਸਵਿੰਦਰ ਸਾਹਿਬ, ਕਿਸ ਤਰ੍ਹਾਂ ਉਹਨੇ ਠੱਗੀ ਮਾਰਨੀ ਅ, ਸ਼ੁਰੂ ਕੀਤੀ ਲੋਕਾਂ ਤੋਂ?
ਅ, ਜਿਹੜੀ ਸਾਨੂੰ ਕੋਲ ਇਨਫੋਰਮੇਸ਼ਨ ਆਈ ਸੀ ਬੈਂਕ ਦੀ, ਜਿਹੜੀ ਸੈਂਟਰ ਮੋਨੀਟਰਿੰਗ ਸਿਸਟਮ ਉਹਨਾਂ ਦਾ ਬੈਕ ਐਂਡ ਤੇ ਹੈਗਾ, ਕੈਸ਼ ਮੈਨੇਜਮੈਂਟ ਸਿਸਟਮ ਵੀ ਹੈ, ਉਹਨਾਂ ਨੇ ਦੇਖਿਆ ਵੀ ਆਪਣਾ ਕੋਈ ਬੰਦਾ ਸਸਪੀਸ਼ੀਅਸ ਇੱਥੇ ਰਾਤ ਨੂੰ ਇੱਕ ਵਜੇ ਛੱਬੀ ਤਰੀਕ, ਜਿਹੜੀ ਪੱਚੀ ਛੱਬੀ ਰਾਤ, ਕੋਈ ਸਸਪੀਸ਼ੀਅਸ ਬੰਦਾ ਘੁੰਮ ਰਿਹਾ ਤੇ ਅੰਦਰ ਵੀ ਗਿਆ, ਉਹਨੇ ਕੁਛ ਨਾ ਕੁਛ ਨਾ ਕੀਤਾ ਹੈ, ਕੋਈ ਚੀਜ਼ ਮਸ਼ੀਨ ਦੇ ਕੋਲ ਟਾਈਮ ਲਾਇਆ ਤਾਂ ਕੁਛ ਕੀਤਾ ਹੈ। ਉਹ ਉਹਨਾਂ ਨੇ ਇਨਫੋਰਮੇਸ਼ਨ ਸਾਡੇ ਸ਼ੇਅਰ ਕੀਤੀ ਸਾਡੇ ਨਾਲ, ਫਿਰ ਉਹਨਾਂ ਨੇ ਫੁਟੇਜ ਵੀ ਸ਼ੇਅਰ ਕੀਤੀ। ਉਹ ਬੇਸਿਸ ਦੇ ਉੱਪਰ ਆਪਾਂ ਐਸਐਚਓ ਸਾਹਿਬ ਨੇ ਫਿਰ ਆਪਣੀ ਟੀਮ ਬਣਾਈ ਹੈ ਦੋ, ਵੀ ਇਹ ਬੰਦੇ ਨੂੰ ਦੁਬਾਰਾ ਫਿਰ ਉਹ ਬੰਦਾ ਦੇਖਿਆ।
ਇਸੇ ਤਰ੍ਹਾਂ ਇੱਥੇ ਦਿਖਿਆ ਦੁਬਾਰਾ?
ਇੱਥੇ ਦਿਖਿਆ, ਇਸੇ ਏਟੀਐਮ ਤੇ ਦੁਬਾਰਾ ਫੇਰ ਦੇਖਿਆ। ਪਹਿਲੇ ਇੱਕ ਵਜੇ, ਉਸ ਤੋਂ ਬਾਅਦ ਫੇਰ ਦੇਖਿਆ। ਫਿਰ ਟੀਮਸ ਕੀਤੀਆਂ। ਟੀਮਸ ਕਰਕੇ ਉਹਨਾਂ ਨੇ ਦੱਸਿਆ ਵੀ ਜਿਹੜੀ ਇੱਥੋਂ ਦੋ ਟ੍ਰਾਂਜੈਕਸ਼ਨਾਂ ਹੋਈਆਂ, ਜਿਹੜੀਆਂ ਹੋਈਆਂ ਸਕਸੈਸਫੁਲ ਹੋਈਆਂ, ਬਟ ਉਹ ਬ- ਜਿਹੜੀ ਅ, ਬੰਦਿਆਂ ਨੇ ਉਹ ਪੈਸੇ ਉਹਦੇ ਕੱਢੇ ਨੇ, ਪੈਸੇ ਕੱਢੇ ਗਏ ਦੋ ਜਣਿਆਂ ਦੀ ਟ੍ਰਾਂਜੈਕਸ਼ਨ ਦਾ।
ਬੰਦਿਆਂ ਦੇ ਪੈਸੇ ਕੱਢੇ ਗਏ, ਦੋ ਬੰਦਿਆਂ ਦੇ।
ਉਹ ਬੰਦਾ ਰਾਉਂਡ ਅਪ ਕੀਤਾ ਗਿਆ ਜੀ। ਰਾਉਂਡ ਅਪ ਦੇ ਵਿੱਚ ਪਤਾ ਲੱਗਿਆ ਵੀ ਉਹਦੇ ਕੋਲ ਇੱਕ ਕਟਰ ਮਿਲਿਆ ਜੀ, ਫਾਈਬਰ ਦੀ ਸਟ੍ਰਿਪ ਮਿਲੀ ਔਰ ਉਹਦੇ ਨਾਲ ਬਲੈਕ ਫਿਲਮ ਵੀ ਅ, ਸੀਗੀ, ਟੇਪ ਵੀ ਤੇ ਵਾਈਟ ਟੇਪ ਵੀ ਸੀ। ਮੋਡਸ ਆਪਰੈਂਡੀ ਕੀ ਸੀਗੀ ਵੀ ਜਿਹੜਾ ਉਹ ਬੰਦਾ ਪਹਿਲੇ ਆਪਣਾ as a cash loader Delhi A T M 'ਤੇ ਕੰਮ ਕਰ ਚੁੱਕਾ ਹੈ ਤਿੰਨ ਸਾਲ, ਦੋ ਹਜ਼ਾਰ ਗਿਆਰਾਂ।
ਕੈਸ਼ੀਅਰ ਸੀਗਾ ਉੱਥੇ?
ਨਹੀਂ, ਕੈਸ਼ ਨਹੀਂ, A T M machine ਸੇ ਕੈਸ਼ ਲੋਡਿੰਗ ਦਾ, ਕੈਸ਼ ਲੋਡਿੰਗ ਦੇ ਟੀਮ 'ਚ ਸੀਗਾ ਦੋ ਹਜ਼ਾਰ ਗਿਆਰਾਂ ਦੋ ਹਜ਼ਾਰ ਚੌਦਾਂ ਦਿੱਲੀ 'ਚ।
ਅੱਛਾ, ਕੈਸ਼ ਲੋਡਿੰਗ ਦਾ ਸੀ ਏਟੀਐਮ। ਅੱਛਾ, ਬੈਂਕ 'ਚ ਕੰਮ ਕਰ ਚੁੱਕਿਆ ਮਤਲਬ ਉਹ ਕੈਸ਼ ਲੋਡਿੰਗ।
ਹਾਂ, ਕੈਸ਼ ਲੋਡਿੰਗ ਦੇ ਇੱਥੇ ਏਟੀਐਮ ਤੇ, ਔਰ ਹਜੇ ਵੀ ਦਿੱਲੀ ਦੇ ਵਿੱਚ ਹੀ ਆਪਣੇ ਫਾਦਰ ਦੇ ਨਾਲ ਸਰਵਾਈਕਲ ਦੇ ਕੋਈ ਪਾਰਟ ਬਣਾਉਂਦੇ ਆ, ਉਹ ਕੰਮ ਕਰ ਰਿਹਾ ਤੇ ਦਿੱਲੀ ਦਾ ਹੀ ਰਹਿਣ ਵਾਲਾ ਹੈ। ਉਹਨੇ ਕੀ ਕੀਤਾ, ਡੁਪਲੀਕੇਟ ਕੀ ਬਣਾ ਕੇ, ਜਿਵੇਂ ਤੁਸੀਂ ਇਹ ਮਸ਼ੀਨ ਦੇਖ ਰਹੇ ਹੋ, ਇਹ ਇਹਦਾ ਕਵਰ ਹੈ, ਇਹਦਾ ਕਵਰ ਦਾ ਲੌਕ ਹੈ, ਇਹਦੀ ਡੁਪਲੀਕੇਟ ਕੀ ਬਣਾ ਕੇ ਇਹਨੂੰ ਖੋਲ ਕੇ ਆਹ ਦੇਖ ਰਹੇ ਹੋ ਜਿੱਥੋਂ ਕੈਸ਼ ਨਿਕਲਦਾ, ਕੈਸ਼ ਡਿਸਪੈਂਸਰ ਸਲੋਟ ਕਹਿੰਦੇ ਆ, ਜਿਹਦੇ ਪੈਸੇ ਬਾਹਰ ਆਉਂਦੇ ਨੇ ਜਦੋਂ ਆਪਾਂ ਸਾਰਾ ਸਿਸਟਮ ਇਹਦਾ ਮੈਕੈਨਿਜ਼ਮ ਕਰ ਦਿੰਦੇ ਆ।
ਹੂੰ ਹੂੰ ਪੈਸੇ ਬਾਹਰ ਆਉਂਦੇ ਇੱਥੇ ਨੂੰ।
ਅੰਦਰਲੇ ਸਾਈਡ ਉਹਨੇ ਪੂਰੀ ਇਹਦਾ ਮੇਜਰ ਕਰਕੇ, ਪੂਰਾ ਪੂਰਾ ਮੇਜਰ ਕਰਕੇ ਉਨਾ ਹੀ ਸਾਈਜ਼ the and to and, ਕਿੰਨੀ ਚੌੜਾਈ ਲੰਬਾਈ ਉਹ ਮੇਜਰ ਕਰਕੇ, ਉਹ ਫਾਈਬਰ ਦੀ ਸਟ੍ਰਿਪ ਲਗਾ ਕੇ ਉਹਦੇ ਉੱਪਰ ਬਲੈਕ ਟੇਪ ਲਗਾ ਕੇ ਔਰ ਆਪਣਾ ਪਿੱਛੇ ਐਡੈਸਿਵ ਲਗਾ ਕੇ ਅੰਦਰ ਲਗਾਤੀ, ਪੈਸਾ ਬਾਹਰ ਨਾ ਆਏ।
ਅੱਛਾ, ਮੈਜਰ ਕਰਦਾ ਸੀ ਪੂਰਾ। okay. ਤਾਂ ਕਿ ਪੈਸੇ ਬਾਹਰ ਨਾ ਆਉਣ, ਕਿਉਂਕਿ ਸਰ ਆਪਾਂ ਕਈ ਵਾਰ ਦੇਖਿਆ ਕਿ ਪੈਸੇ ਆਪਣੇ ਅੱਧੇ ਬਾਹਰ ਆਉਂਦੇ, ਅੱਧੇ ਆਪਾਂ ਨੂੰ ਖਿੱਚਣੇ ਪੈਂਦੇ ਆ।
ਹਾਂ ਪੂਰਾ, ਹਾਂ ਬਿਲਕੁਲ, ਕਿਉਂਕਿ ਅੰਦਰ ਮਸ਼ੀਨ ਦਾ ਸਿਸਟਮ ਹੈਗਾ, ਡਿਨੋਮੀਨੇਸ਼ਨ ਅਲੱਗ ਅਲੱਗ ਹੈ, ਆਪਣੇ ਪੰਜ ਸੌ ਦੇ ਨੋਟ ਵੀ ਹੈ, ਸੌ ਦੇ ਵੀ ਹੈ, ਦੋ ਸੌ ਦੇ ਵੀ ਹੈ, ਪੰਜਾਹ ਦਾ ਵੀ ਹੋਏਗਾ, ਛੋਟੇ ਨੋਟ ਵੀ ਹੁੰਦੇ ਆ।
ਸਿਸਟਮ ਬਿਲਕੁਲ।
ਤੇ ਉਹ ਕੀ ਜਿਹੜਾ ਆਪਾਂ ਸਲੋਟ ਪਾਉਂਦੇ ਆ ਤਾਂ ਉਹ ਅਲੱਗ ਡਿਨੋਮੀਨੇਸ਼ਨ ਦੇ ਪੈਸੇ ਬਾਹਰ ਆਉਂਦੇ ਆ ਤੇ ਸਲੋਟ ਟਾਈਟ ਹੀ ਹੁੰਦਾ, ਆਮ ਨਹੀਂ ਇੱਦਾਂ ਖੁੱਲ੍ਹ ਵੀ ਬਾਹਰ ਹੀ ਗਿਰ ਜਾਣਗੇ ਸਾਰੇ ਪੈਸੇ।
ਹੂੰ ਹੂੰ ਹੂੰ
ਉਹਨਾਂ ਨਾਲ ਕੀ ਹੈ, ਪੈਸੇ ਬਾਹਰ ਨਹੀਂ ਆਏ। ਬੰਦਾ ਉਹ ਦੇਖਦਾ ਵੀ ਕੈਸ਼ ਟ੍ਰਾਂਜੈਕਸ਼ਨ ਹੋ ਗਈ, ਮੇਰੇ ਪੈਸੇ ਤਾਂ ਨਿਕਲੇ ਨਹੀਂ, ਚਲ ਬੈਂਕ ਗੱਲ ਕਰਾਂਗਾ।
ਹੂੰ ਹੂੰ
ਉਹ ਨੇੜੇ ਬੈਂਕ ਵੀ ਕੋਈ ਨਹੀਂ ਹੈ, ਨਾ ਇੱਥੇ ਕੋਈ ਗਾਰਡ ਹੈ। ਜਦੋਂ ਚਲਾ ਗਿਆ, ਉਹਨਾਂ ਦਾ ਇਹ ਖੋਲ੍ਹਣਾ, ਪੈਸੇ ਤਾਂ ਅੱਧੇ ਬਾਹਰ ਅੰਦਰ ਹੀ ਹੈ, ਉਹ ਉਹਨੇ ਲੈ ਲਏ ਆਪਣੇ।
ਪੈਸੇ ਅੰਦਰ। ਓਕੇ ਓਕੇ ਤੇ ਸਰ ਇਹ ਚਾਬੀ ਕਿੱਦਾਂ ਉਹ ਇਸਤੇਮਾਲ ਕਰਦਾ ਸੀ, ਚਾਬੀ ਕਿੱਦਾਂ ਆਉਂਦੀ ਸੀ?
ਚਾਬੀ ਉਹ ਡੁਪਲੀਕੇਟ ਚਾਬੀ ਬਣਾਈ ਹੋਈ ਹੈ ਜੀ ਉਹਨੇ, ਇਹ ਇਹ ਲੌਕ ਦੀ ਜੀ, ਇਹਦਾ ਲੌਕ ਖੁੱਲ੍ਹ ਗਿਆ, ਅੰਦਰੋਂ ਉਹਦੇ ਪੈਸੇ ਜਿਹੜੇ ਟ੍ਰਾਂਜੈਕਸ਼ਨ ਜਿਹਦੀ ਸਕਸੈਸਫੁਲ ਸ਼ੋ ਹੋਈ ਸੀ, ਪਰ ਪੈਸੇ ਬਾਹਰ ਨਹੀਂ ਆਏ। ਉਹ ਚਾਹੇ ਹਜ਼ਾਰ ਸੀ ਜਾਂ ਦੋ ਹਜ਼ਾਰ, ਜੋ ਵੀ ਬੰਦੇ ਨੇ ਪਾਏ ਸੀਗੇ, ਉਹ ਆਪਣੇ ਆਰਾਮ ਨਾਲ ਕੱਢੇ, ਇਹਨੂੰ ਫਿਰ ਲੌਕ ਲਾਤਾ।
ਇੱਕ ਚੀਜ਼ ਸਰ ਕਲੀਅਰ ਕਰਨੀ ਹੈ, ਜਿਸ ਤਰ੍ਹਾਂ ਮੰਨ ਲਓ ਉਹਨੇ ਅੰਦਰ ਇਹਦੇ ਅੰਦਰ ਇਹ ਡਿਸਪੈਂਸਰ ਦੇ ਅੰਦਰ ਟੇਪ ਲਗਾ ਦਿੱਤੀ, ਟੇਪ ਲਗਾਉਣ ਤੋਂ ਬਾਅਦ ਅੱਧੇ ਵੀ ਨਹੀਂ ਬਾਹਰ ਆਉਂਦੇ ਸੀ ਪੈਸੇ?
ਬਿਲਕੁਲ, ਪੈਸੇ ਆਣੇ ਹੀ ਨਹੀਂ ਨਾ, ਬਲੌਕ ਹੋ ਗਿਆ।
ਅੱਛਾ, ਪਹਿਲਾਂ ਪੈਸੇ ਪੈਸੇ ਆਣੇ ਨਹੀਂ, ਬਲੌਕ ਹੋ ਗਿਆ, ਉੱਥੇ ਹੀ ਬਲੌਕ ਹੋ ਗਿਆ।
ਦੇਖੋ ਨਾ, ਜਿਹੜਾ ਸਿਸਟਮ ਕੀ ਹੈ, ਨੋਟ ਜਦੋਂ ਆਉਂਦੇ ਆ ਇਹ ਇਹ ਸਲੋਟ ਉੱਪਰ ਚਲੇ ਜਾਂਦਾ, ਤਾਂ ਹੀ ਨੋਟ ਬਾਹਰ ਆਉਂਦੇ ਆ ਨਾ।
ਹੂੰ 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 ਨੋਟ ਬਾਹਰ ਆਣਗੇ, ਉਹਨੇ ਅੰਦਰ ਟੇਪ ਹੀ ਲਾਈ ਹੋਈ।
ਉਹ ਉਹਨੇ ਜਦੋਂ ਟੇਪ ਹੀ ਲਗਾ, ਜਿਵੇਂ ਹੁਣ ਮੈਂ ਹੱਥ ਹੀ ਲਗਾਤਾ, ਚੀਜ਼ ਤਾਂ ਆਏਗੀ ਨਹੀਂ ਬਾਹਰ।
ਬਿਲਕੁਲ, ਹਾਂ, ਫਿਰ ਇੱਥੋਂ ਆਏਗਾ ਨਹੀਂ। ਬਿਲਕੁਲ ਬਿਲਕੁਲ ਬਿਲਕੁਲ
ਇਹ ਮੋਡਸ ਆਪਰੈਂਡੀ ਸੀ। ਉਹ ਨੋਟ ਉਹਨੇ ਦੇ ਉਹਨੇ ਉਹ ਅੰਦਰ ਤਾਂ ਹੈਗੇ ਆ ਨਾ, ਜਿਹੜੇ ਇਹ ਵਾਲਟ ਹੈ ਜਿਹੜਾ ਅੰਦਰ, ਉਸ ਤੋਂ ਤਾਂ ਬਾਹਰ ਆ ਚੁੱਕੇ ਆ ਨਾ, ਬਾਹਰ ਆ ਚੁੱਕੇ, ਇਹ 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 ਡਿਸਪੈਂਸਰ ਵਾਲਾ ਬਣਿਆ, ਇੱਥੋਂ ਨਿਕਲਦਾ।
ਅੰਦਰ ਤਾਂ ਹੈਗੇ ਆ। ਬਿਲਕੁਲ ਬਿਲਕੁਲ ਜਿੱਦਾਂ ਹੀ ਉੱਥੋਂ ਦੀ ਨਿਕਲੇ ਅੰਦਰ ਤੱਕ ਹੀ, ਚਲੋ ਇੰਟਰਨਲ ਦੀ ਗੱਲ ਕਰ ਰਹੇ ਹਾਂ ਵੀ ਅੰਦਰੋਂ ਦੀ ਮਸ਼ੀਨ ਨੇ ਅੱਗੇ ਭੇਜਤੇ ਤੇ ਉਹ ਮੈਸੇਜ ਆ ਜਾਏਗਾ, ਆਟੋਮੈਟਿਕ ਮੈਸੇਜ ਤਾਂ ਆਏਗਾ ਆਏਗਾ।
ਹਾਂ ਹਾਂ ਹਾਂਜੀ, ਆ ਗਏ ਉਹ ਇਹ ਤਾਂ ਆਏਗਾ ਥੋੜ੍ਹੀ ਆਪਣੀ ਸਕਸੈਸਫੁਲ ਹੋਈ ਟ੍ਰਾਂਜੈਕਸ਼ਨ।
ਤੇ ਇਹ ਕਈ ਵਾਰੀ ਹੋ ਵੀ ਜਾਂਦਾ, ਟੈਕਨੀਕਲ ਐਰਰ ਵੀ ਹੁੰਦਾ, ਨਹੀਂ ਨਿਕਲਦੇ ਪੈਸੇ ਕਈ ਵਾਰੀ, ਤੇ ਬੰਦਾ ਕਹਿੰਦਾ ਚਲੋ ਮੈਂ ਬੈਂਕ ਕੰਪਲੇਂਟ ਕਰ ਲਾਂਗਾ। ਤਦ ਤੱਕ ਉਹਨੇ ਆਪਣਾ ਖੋਲ੍ਹਿਆ, ਉਹ ਪੈਸੇ ਚੱਕ ਲਏ, ਫਿਰ ਅਗਲੇ ਕਸਟਮਰ ਦੀ ਵੇਟ, ਕਿਉਂਕਿ ਨੇੜੇ ਤੇੜੇ ਉਹ ਦੇਖ ਰਿਹਾ। ਅੱਜ ਜਿਵੇਂ ਸਾਰਾ ਕੁਝ ਟਰਾਂਸਪੇਰੈਂਟ ਹੈ, ਗਾਰਡ ਕੋਈ ਨਹੀਂ ਹੈ, ਫਿਰ ਮੈਨੂੰ ਡਰ ਵੀ ਕੋਈ ਨਹੀਂ ਹੈ।
ਤੇ ਸਰ, ਜਿੱਦਾਂ ਉਹ ਅ, ਜਿਹੜੀ ਆਪਣਾ ਸਟੈਪਲਰ ਪਿੰਨ ਲਗਾ ਕੇ ਜਿਹੜੀ ਪਿੰਨਸ ਹੁੰਦੀਆਂ ਬਟਨ ਦੇ ਅੰਦਰ, ਉਹ ਕਿਸ ਤਰ੍ਹਾਂ ਦੀ ਵਾਰਦਾਤ ਨੂੰ ਕਿੱਦਾਂ ਅੰਜਾਮ ਦਿੱਤਾ ਜਾਂਦਾ ਹੈ?
ਇੱਕ ਪੁਰਾਣਾ ਗਰੋਹ ਇਹ ਵੀ ਹੈਗਾ, ਉਹ ਕੀ ਕਰਦੇ ਨੇ, ਅ- ਆਪਣਾ ਇਹ ਜਿਹੜੇ ਸਲੋਟ ਮਸ਼ੀਨ ਹੈਗੇ ਨਾ, ਤੁਸੀਂ ਦੇਖ ਰਹੇ ਹੋ ਨੰਬਰ, ਇਹਦੇ ਕਿਸੇ ਨੇ ਦੋ ਤਿੰਨ ਨੰਬਰਾਂ ਦੇ ਸਾਈਡ ਤੇ ਜਾਂ ਤਾਂ ਟੇਪ ਫਸਾ ਦੇਣਗੇ ਜਾਂ ਪਤਲੀ ਪਿੰਨ ਫਸਾ ਦੇਣਗੇ, ਆ ਸੈਪਰੇਟ ਟਾਈਪ ਜਾਂ ਕੋਈ ਨਾਰਮਲ ਆਇਲ ਪਿੰਨ ਛੋਟੀ।
ਹਾਂਜੀ, ਸਟੈਪਲਰ ਟਾਈਪ ਪਿੰਨ।
ਉਹਨਾਂ ਨਾਲ ਕੀ ਹੁੰਦਾ, ਇਹ ਬਟਨ ਪੂਰਾ ਪ੍ਰੈਸ ਨਹੀਂ ਹੁੰਦਾ ਤੇ ਬੰਦਾ ਕਹਿੰਦਾ ਯਾਰ ਮੈਂ ਟਰਾਈ ਤਾਂ ਕਰ ਰਿਹਾ, ਨਿਕਲ ਨਹੀਂ ਰਹੇ।
ਪ੍ਰੈਸ ਨਹੀਂ ਹੋਏਗਾ।
ਉਹ ਦੂਜਾ ਜਿਹੜਾ ਸ਼ਾਤਰ ਬੰਦਾ ਨਾਲ ਹੁੰਦਾ, ਉਹਦੇ 'ਚ ਕੀ ਕਰਦੇ ਨੇ, ਇਹ ਕਾਰਡ ਐਕਸਚੇਂਜ ਕਰਦੇ ਆ। ਕਾਰਡ ਸੇਮ ਉਹਨਾਂ ਕੋਲ ਕੋਈ ਨਾ ਕਿਸੇ ਚੋਰੀ ਦਾ ਕਿਤੋਂ ਮਿਲਿਆ ਹੁੰਦਾ ਜਾਂ ਉਹਨਾਂ ਕੋਲ ਕਾਰਡ ਹੁੰਦੇ ਆ ਵੀ ਪੀ ਐਨ ਬੀ ਦਾ, ਮੈਂ ਵੀ ਪੀ ਐਨ ਬੀ ਦਾ ਕਸਟਮਰ ਆ, ਮੇਰਾ ਚੱਲਿਆ ਨਹੀਂ, ਲੋ ਅੰਕਲ ਜੀ ਮੈਂ ਟਰਾਈ ਕਰਦਾ, ਪਿੰਨ ਮੈਨੂੰ ਪਤਾ ਲੱਗ ਗਿਆ। ਜਦੋਂ ਟਰਾਈ ਕਰਦਾ ਇਹ ਤਾਂ ਮੈਂ ਮੈਂ ਆਪਣਾ ਪਾਉਂਦਾ, ਤਦ ਤੱਕ ਮੈਂ ਕੀ ਕਰਨਾ, ਉਹ ਕਾਰਡ ਚੇਂਜ ਕਰਕੇ ਉਹਨੂੰ ਫੜਾ ਦੇਣਾ। ਉਹ ਦੇਖਦਾ ਵੀ ਨਾਮ ਤਾਂ ਕੋਈ ਪੜ੍ਹਦਾ ਨਹੀਂ, ਆਮ ਵਿਚਾਰਾ ਮਡੋਕਰ ਜਾਂ ਲੇਮੈਨ ਹੁੰਦਾ, ਉਹਨੇ ਆਪਣਾ ਪਿਆ ਜੀ ਚਲੋ ਤੁਸੀਂ ਬੈਂਕ ਕਰਦੇ ਆ, ਮੈਂ ਮੇਰਾ ਵੀ ਨਹੀਂ ਚੱਲਿਆ ਜੀ। ਉਹ ਚੇਂਜ ਕਰਕੇ ਤੁਹਾਡਾ ਹੀ ਕਾਰਡ ਮੈਂ ਯੂਜ਼ ਕੀਤਾ, ਪਿੰਨ ਨੰਬਰ ਮੇਰੇ ਕੋਲ, ਮੈਂ ਵਿਡਰਾਅ ਕਰ ਲਿਆ। ਇਹ ਚੀਜ਼ ਨਿਕਲ ਆਉਂਦੀ ਹੈ, ਉਹ ਉਹਨਾਂ ਨੂੰ ਪਤਾ ਹੁੰਦਾ ਕੀ ਕਰਨਾ।
ਤੇ ਸਰ, ਜਿੱਦਾਂ ਇਹ ਅਭੇ ਕੁਮਾਰ ਝਾ ਹੈ, ਨਵੀਂ ਦਿੱਲੀ ਦਾ ਰਹਿਣ ਵਾਲਾ ਹੈ, ਪੈਂਤੀ ਸਾਲੇ ਦੀ ਉਮਰ ਹੈ ਤੇ ਇਹ ਬੈਂਕ ਦੇ ਇੱਥੇ ਕੰਮ ਕਰ ਚੁੱਕਿਆ ਹੈ, ਕੈਸ਼ੀਅਰ ਦੀ ਜਿਹੜੀ ਕੈਸ਼ ਲੋਡਿੰਗ ਦਾ ਕੰਮ ਕਰ ਚੁੱਕਿਆ ਨਵੀਂ ਦਿੱਲੀ ਬੈਂਕ ਦੇ ਵਿੱਚ।
ਕੈਸ਼ ਲੋਡਿੰਗ ਦਾ ਕੰਮ।
ਤੇ ਹੁਣ ਤੱਕ ਪੁਲਿਸ ਦੀ ਇਨਵੈਸਟੀਗੇਸ਼ਨ ਸਾਹਮਣੇ ਆ ਵੀ ਇਹਦੇ ਨਾਲ ਕ- ਗਿਰੋਹ 'ਚ ਕਿੰਨੇ ਹੋਰ ਅ, ਜਿਹੜੇ ਸ਼ਾਤਿਰ ਹੈ ਇਸ ਤਮ- ਅ, ਨਾਲ ਹੈ ਇਹਦੇ?
ਇਹ ਅਜੇ ਤਫਤੀਸ਼ ਚੱਲ ਰਹੀ, ਸਾਡੀ ਟੀਮ ਦਿੱਲੀ ਗਈ ਹੋਈ ਹੈ। ਇਹ ਇਹਦੇ ਨਾਲ ਇਹ ਨਹੀਂ ਇਕੱਲਾ ਨਹੀਂ ਹੋਏਗਾ, ਇਹਦੇ ਨਾਲ ਹੋਰ ਬੰਦੇ ਵੀ ਹੋਣਗੇ। ਉਹ ਇਸ ਲਈ ਟੀਮ ਦਿੱਲੀ ਗਈ ਹੋਈ ਹੈ ਵੀ ਇਹਦੇ ਨਾਲ ਹੋਰ ਕੌਣ ਕੌਣ ਆਇਆ ਸੀਗਾ। ਇੱਕ ਦੋ ਬੰਦਿਆਂ ਦੀ ਫੁਟੇਜ ਹੋਰ ਬੈਂਕ ਨੇ ਪ੍ਰੋਵਾਈਡ ਕੀਤੀ, ਜਾਂ ਇੱਕ ਦੋ ਹੋ ਸਕਦਾ ਇਹਦੇ ਨਾਲ ਦਾ ਕਿ ਨਹੀਂ ਹੈ, ਉਹ ਇੱਕ ਪੜਤਾਲ ਦਾ ਵਿਸ਼ਾ ਹੈਗਾ ਤੇ ਉਹ ਤਫਤੀਸ਼ ਚੱਲ ਰਹੀ ਹੈ।
ਤੇ ਸਰ, ਪੁਲਿਸ ਨੂੰ ਹੁਣ ਤੱਕ ਕੀ ਕੀ ਬਰਾਮਦ ਹੋਇਆ ਇਸ ਕੋਲੋਂ?
ਇੱਕ ਤਾਂ ਇਹ ਕੋਲ ਕਟਰ ਮਿਲਿਆ ਜੀ, ਦੂਜਾ ਇਹ ਕੋਲ ਫਾਈਬਰ ਦਾ ਸਟ੍ਰਿਪ ਮਿਲੀ ਹੈ, ਬਲੈਕ ਟੇਪ ਵਗੈਰਾ ਮਿਲੀ ਹੈ ਤੇ ਐਡੈਸਿਵ ਜਿਹੜੀ ਨਾਲ ਲਗਾਉਂਦੇ ਸੀਗੇ ਟੇਪ ਜਿਹੜੀ ਉਹ ਉਹ ਮਿਲਿਆ ਇਹਦੇ ਕੋਲੋਂ ਜੀ।
ਤੇ ਸਰ, ਪੁਲਿਸ ਦੀ ਇਨਵੈਸਟੀਗੇਸ਼ਨ 'ਚ ਕੁਝ ਹਾਲੇ ਤੱਕ ਸਾਹਮਣੇ ਆਇਆ ਵੀ ਇਹ ਕਿਸ ਤਰ੍ਹਾਂ, ਮਤਲਬ ਕਿ ਇਸਨੇ ਕੁਝ ਇਹ ਕੰਮ ਸਿੱਖਿਆ ਹੈ ਜਾਂ ਫਿਰ ਕਿਸ ਤਰ੍ਹਾਂ ਇਹ ਅ, ਇਹਨੇ ਕਿਤੇ ਪੜ੍ਹਿਆ ਹੈ ਜਾਂ ਕਿਤੇ ਵੀਡੀਓ ਦੇਖੀ ਹੈ, ਵੀ ਕਿਸ ਤਰ੍ਹਾਂ ਇਹਨੂੰ ਪਤਾ ਲੱਗਿਆ, ਆਈਡੀਆ ਕਿੱਥੋਂ ਆਇਆ ਵੀ ਇਹ ਕੰਮ ਇਦਾਂ ਹੋ ਜਾਂਦਾ ਹੈ?
ਨਹੀਂ ਦੇਖੋ, ਤੁਹਾਨੂੰ ਪਹਿਲੇ ਹੀ ਦੱਸਿਆ ਵੀ ਇਹ ਤਿੰਨ ਸਾਲ ਇਹਨੇ ਮਸ਼ੀਨ ਤੇ ਕੈਸ਼ ਲੋਡਿੰਗ ਦਾ ਕੰਮ ਕੀਤਾ। ਦੇਖੋ, ਜ਼ਿਆਦਾ ਮਸ਼ੀਨਾਂ ਦੇ ਫਰੰਟ ਸਾਈਡ ਇਹ ਹੁੰਦਾ ਕੈਸ਼ ਡਿਸਪੈਂਸਰ ਸਲੋਟ ਜਾਂ ਉੱਪਰ ਹੁੰਦਾ, ਹੋਰ ਕੋਈ ਇੱਦਾਂ ਦੀ ਨਹੀਂ ਹੁੰਦੀ। ਇਹਨੂੰ ਪਤਾ ਸਿਸਟਮ ਕੀ ਹੈ ਵੀ ਆਹ ਚਾਬੀ ਤਾਂ ਲੱਗ ਕੇ ਡੁਪਲੀਕੇਟ ਖੁੱਲ੍ਹ ਹੀ ਜਾਏਗਾ। ਜੇ ਕੋਈ ਬੰਦਾ ਟ੍ਰਾਂਜੈਕਸ਼ਨ ਕਰੇਗਾ ਉਹ ਚੀਜ਼ ਬਾਹਰ ਨਹੀਂ ਆਏਗੀ, ਉਹ ਅੰਦਰ ਤਾਂ ਅਵੇਲੇਬਲ ਹੀ ਹੈ। ਇਹ ਮੈਂ ਕਵਰ ਹੀ ਖੋਲ੍ਹਣਾ ਸਿਰਫ, ਕਿਉਂਕਿ ਮੈਂ ਫਿਰ ਉਹ ਨੈਕਸਟ ਟਾਰਗੇਟ ਦੇਖੇਗਾ ਕੋਈ। ਜਿਹੜਾ ਇਹ ਅੰਦਰ ਟੇਪ ਔਰ ਫਾਈਬਰ ਦੀ ਸਟ੍ਰਿਪ ਲਗਾ ਕੇ ਜਿਹੜੀ ਇੱਕ ਰੁਕਾਵਟ ਪੈਦਾ ਕਰਦੇ ਆ, ਕਸਟਮਰ ਦਾ ਪੈਸਾ ਬਾਹਰ ਨਹੀਂ ਜਾਂਦਾ। ਕਹਿਣ ਦਾ ਮਤਲਬ ਇਹ ਸਲੋਟ ਮਸ਼ੀਨ ਤੋਂ ਬਾਹਰ ਨਹੀਂ ਆਉਂਦਾ, ਇੱਥੋਂ ਉੱਥੋਂ ਦਾ ਚੱਲ ਪਿਆ, ਇਹ ਵਿੰਡੋ ਦੇ ਵਿੱਚ ਨਹੀਂ ਆਉਂਦਾ ਬਾਹਰ।
ਉੱਥੋਂ ਤਾਂ ਚੱਲ ਪਿਆ, ਉੱਥੋਂ ਤਾਂ ਹੋ ਗਿਆ, ਇਸ ਵਿੱਚ ਤਾਂ ਬੈਂਕ ਵੀ ਕੁਝ ਨਹੀਂ ਕਰ ਸਕਦਾ।
ਨਹੀਂ, ਬੈਂਕ ਕਰੇਗਾ ਜੀ। ਹੁਣ ਦੇਖੋ, ਕਈ ਹੁੰਦੀਆਂ ਟੈਕਨੀਕਲ ਐਰਰ ਹੁੰਦੇ ਆ, ਬੈਂਕ ਨੂੰ they have to, ਜੇ ਟੈਕਨੀਕਲ ਐਰਰ ਕਰਕੇ ਕੋਈ ਹੋਇਆ, ਗਲਿਚ ਹੋਇਆ, ਤੇ ਬੈਂਕ ਨੂੰ ਤਾਂ ਹੁਣ ਕੰਪਨਸੇਟ ਕਰਨਾ ਪਏਗਾ ਜੀ।
ਤੇ ਡੀਐਸਪੀ ਸਾਹਿਬ, ਇਹ ਦੱਸੋ ਵੀ ਆਪਾਂ ਜਿਵੇਂ ਹੁਣ ਅਸੀਂ ਲੋਕ ਤੇ ਹੋਰ ਲੋਕ ਇਸ ਨੂੰ ਕਿਵੇਂ ਅਵੇਅਰ ਹੋ ਸਕਦੇ ਹਾਂ, ਆਪਾਂ ਕਿਸ ਤਰ੍ਹਾਂ ਮਤਲਬ ਕਿ ਸਾਵਧਾਨੀ ਜਿਹੜੀ ਹੈ ਵਰਤੀ ਜਾ ਸਕਦੀ ਹੈ ਇਸ ਤੋਂ?
ਜਿਵੇਂ ਹੁਣ ਮੈਂ ਤੁਹਾਨੂੰ ਐਗਜ਼ਾਮਪਲ ਦੇ ਰਿਹਾ, ਮੰਨ ਲਓ ਮੈਂ ਆਇਆ, ਪਿੱਛੇ ਦੂਸਰਾ ਬੰਦਾ ਵੀ ਖੜਾ, ਤਿੰਨ ਖੜੇ ਆ, ਤੇ ਮੈਨੂੰ ਪਹਿਲਾ ਕੰਮ ਇਹ ਕਹਿਣਾ ਚਾਹੀਦਾ, ਭਾਈ ਸਾਹਿਬ ਬਾਹਰ ਵੇਟ ਕਰੋ। ਐਟ ਏ ਟਾਈਮ ਜੇ ਸਿੰਗਲ ਹੈ ਤਾਂ ਸਿੰਗਲ ਬੰਦਾ ਇੱਥੇ ਹੋਵੇ, ਦੂਜਾ ਕੋਈ ਨਾ ਨਾਲ ਹੋਵੇ, ਡੋਰ ਕਲੋਜ਼ ਹੋਵੇ ਔਰ ਆਪਣਾ ਬਾਡੀ ਇੰਨੀ ਕੰਸੀਲ ਰੱਖੋ ਵੀ ਜਿਹੜਾ ਤੁਹਾਡਾ ਕੋਈ ਚੀਜ਼ ਮੋਨੀਟਰ ਨਾ ਕਰ ਸਕੇ। ਕੋਈ ਦੇਖੋ, ਇੱਕ ਕੈਮਰਾ ਵੀ ਹੈ, ਕਈ ਕੁਛ ਹੈਗਾ। ਸ਼ਾਤਰ ਬੰਦਾ ਜਿਹੜਾ ਖੜਾ ਹੋਏਗਾ, ਉਹ ਤੁਹਾਡੀ ਹੈਂਡ ਮੂਵਮੈਂਟ ਨੋਟ ਕਰੇਗਾ। ਹੈਂਡ ਮੂਵਮੈਂਟ ਨਾਲ ਤੁਸੀਂ ਆਹ ਦੇਖ ਲਓ, ਦੇਖੋ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ ਹੈ। ਜੇ ਮੈਂ ਹੱਥ ਘੁਮਾਵਾਂਗਾ, ਮੈਨੂੰ ਪਤਾ ਹੈ ਚਾਰ ਕਿੱਥੇ ਹੈ, ਪੰਜ ਕਿੱਧਰ ਹੈ, ਛੇ ਕਿੱਥੇ ਹੈ। I can read. ਜਿੰਨਾ ਕਲੋਜ਼ ਕਰਾਂਗੇ, ਰੀਡਿੰਗ ਮੁਸ਼ਕਲ ਹੈ। ਆ ਬੋਡੀ ਦੇਖੋ, ਇਹ ਰੀਡਿੰਗ ਮੁਸ਼ਕਲ ਹੈ ਨਾ, ਮੇਰਾ ਹੱਥ ਚੱਲ ਰਿਹਾ। ਜਿੱਥੇ ਮਲਟੀ ਦੋ ਜਾਂ ਤਿੰਨ ਹੈ, ਉਹਦੇ 'ਚ ਵੀ ਸਾਵਧਾਨੀ ਵਰਤਣ ਦੀ ਜ਼ਰੂਰਤ ਹੈ। ਹਰ ਬੰਦਾ ਗਲਤ ਨਹੀਂ ਹੈ, ਪਰ ਜਿਹਦੇ ਮਨ 'ਚ ਸ਼ਰਾਰਤ ਹੈ, ਉਹ ਭਾਵਨਾ ਨਹੀਂ ਪਤਾ ਲੱਗਦੀ। ਇਹ ਦੇਖੋ ਵੀ ਨਾਲ ਦਾ ਕੀ ਐਕਟੀਵਿਟੀ ਕਰ ਰਿਹਾ।
ਪਰ ਸਰ, ਸਾਰੇ ਬੰਦੇ ਜਿੱਦਾਂ ਸੇਮ ਨਹੀਂ ਹੁੰਦੇ, ਕਈ ਬੰਦੇ ਨੂੰ ਕੁਝ ਨਹੀਂ ਪਤਾ, ਮੰਨ ਲਓ ਕੁਝ ਨਹੀਂ ਨੌਲੇਜ A T M ਦੇ ਬਾਰੇ, ਕਿਸੇ ਦੀ ਹੈਲਪ ਲੈਣਾ ਚਾਹੁੰਦੇ ਹੈ ਤੇ ਉਸ ਨਾਲ ਵੀ ਠੱਗੀ ਦੀ ਵਾਰਦਾਤਾਂ ਹੋ ਜਾਂਦੀ ਹੈ, ਤੇ ਆਪਾਂ ਇਹ ਕੀ ਗਾਈਡ ਕਰਦੇ ਇਹਦੇ ਬਾਰੇ?
ਦੇਖੋ, ਜਿਹੜੇ ਜਿਹੜੇ ਬੈਂਕਸ ਦੇ ਨਾਲ A T M ਹੈ, ਉਹਦੇ ਤੁਹਾਨੂੰ ਚਾਹੀਦਾ ਵੀ ਬੈਂਕ ਅਫੀਸ਼ੀਅਲ ਦੀ ਹੈਲਪ ਲੈ ਲੈ ਜਾਂ ਗਾਰਡ ਜਿੱਥੇ ਹੈ ਗਾਰਡ ਦੀ ਹੈਲਪ ਲੈ ਲੈ, ਕਿਉਂਕਿ ਗਾਰਡ ਪੰਜਾਹ ਵਾਰੀ ਸੋਚੇਗਾ ਕੋਈ ਇੱਦਾਂ ਦੀ ਠੱਗੀ ਕਰਨ ਵਾਲਾ ਤੇ ਬੈਂਕ ਅਫੀਸ਼ੀਅਲ ਵੀ ਉਹ ਨਹੀਂ ਸੋਚਿਆ। ਆਮ ਕੋਈ ਬਾਹਰਲਾ ਅਨਨੋਨ ਬੰਦਾ, ਆਪਾਂ ਨਹੀਂ ਕਹਿ ਰਹੇ ਵੀ ਸਾਰੇ ਗਲਤ ਹੈ, ਉਹ ਥੋੜ੍ਹਾ ਜਿਹਾ ਅਵੋਇਡ ਕਰ ਲੈਣਾ ਚਾਹੀਦਾ। ਜੇ ਨਾਲ ਕੋਈ ਦੁਕਾਨਦਾਰ ਹੈ, ਕੋਈ ਸ਼ਾਪਕੀਪਰ ਹੈ, ਉਹ ਤਾਂ ਪੱਕਾ ਹੀ ਹੈ, ਉਹਦੀ ਹੈਲਪ ਲੈ ਸਕਦੇ ਜਾਂ ਫਿਰ ਆਪਣੇ ਨਾਲ ਕਿਸੇ ਨੂੰ ਲੈ ਕੇ ਆ। ਅਣਜਾਣ ਬੰਦੇ ਦਾ ਪੂਰਾ ਬਲਾਈਂਡ ਫੇਥ ਕਰਕੇ ਆਪਣੇ ਆਪ ਨੁਕਸਾਨ ਨਾ ਕਰਾ। ਇਹ
ਤੇ ਸਰ, ਕਿਤੇ ਨਾ ਕਿਤੇ ਇਹ ਲੱਗਦਾ ਕਿ ਬੈਂਕ ਤੋਂ ਵੀ ਜ਼ਰੂਰੀ ਚਾਹੀਦਾ ਵੀ ਇੱਥੇ ਘੱਟੋ ਘੱਟ ਇੱਕ ਗਾਰਡ ਤਾਂ ਹੋਣਾ ਚਾਹੀਦਾ।
ਨਹੀਂ, ਬਿਲਕੁਲ ਜੀ, ਗਾਰਡ ਜ਼ਰੂਰੀ ਹੈ। ਕਈ ਪੰਜਾਬ 'ਚ ਕੇਸਿਸ ਸੁਣਨ ਜਾਏ ਸੀ, ਵਾਲਟ ਦੀ ਵਾਲਟ ਚੋਰੀ ਕਰਕੇ ਲੈ ਗਏ ਸੀਗੇ ਦੀਵਾਰ ਤੋੜ ਕੇ। ਇਹ ਚੰਡੀਗੜ੍ਹ ਵੀ ਇੱਕ ਦੋ ਵਾਰੀ ਅਟੈਂਪਟਸ ਹੋਈਆਂ। ਇਹਦੇ ਗਾਰਡ ਦੇਖੋ, ਗਾਰਡ ਦਾ ਕੀ ਹੈ, ਇੱਕ ਕੌਸ਼ਨ ਹੈ। ਉਹ ਜਿਹੜਾ ਬੰਦਾ ਤੁਹਾਡਾ ਕਸਟਮਰ ਹੈ ਬੈਂਕ ਦਾ, ਦੇਖੋ ਉਹਦੇ ਪੈਸੇ ਤੁਹਾਡੇ ਬੈਂਕ ਕੋਲ ਹੈ, ਬੈਂਕ ਉਹਨੂੰ ਵੀ ਯੂਜ਼ ਕਰ ਰਿਹਾ ਇਨ ਮਲਟੀ ਵੇਜ਼ ਦੇ ਵਿੱਚ ਲੋਨ ਦੇ ਕੇ। ਸਾਡੀ ਐਫ ਡੀ ਆਰ, ਜਿਹੜਾ ਕਸਟਮਰ ਦੀ ਐਫ ਡੀ ਆਰ, ਉਹਦੇ ਚੋਂ ਬੈਂਕ ਵੀ ਮਨੀ ਆਪਣਾ ਕਮਾ ਰਿਹਾ, ਸਾਨੂੰ ਵੀ ਇੰਟਰਸਟ ਦੇ ਰਿਹਾ। ਤਾਂ ਉਹ ਕਸਟਮਰ ਵੀ ਇਹਦਾ ਧਿਆਨ ਰੱਖਣਾ ਚਾਹੀਦਾ, ਬੈਂਕ ਨੂੰ ਗਾਰਡ ਲਗਾਉਣੇ ਚਾਹੀਦਾ, ਡਬਲ ਸੇਫਟੀ ਹੈ ਉਹਦੇ 'ਚ। ਗਾਰਡ ਆਪਣਾ ਵੀ ਕੌਸ਼ਨ ਕਰੇਗਾ, ਨਹੀਂ ਤਾਂ ਤੁਸੀਂ ਖੁਦ ਬੰਦੇ ਨੂੰ ਕਹਿ ਦਿਓ ਵੀ ਤੁਸੀਂ ਪਿੱਛੇ ਬਾਹਰ ਖੜ੍ਹੇ ਰਹੋ, ਬਾਅਦ 'ਚੋਂ ਆਏ ਜਦੋਂ ਮੈਂ ਕੰਪਲੀਟ ਕਰ ਲਵਾਂਗਾ।
ਇਹ ਸੀ ਸਾਡੇ ਨਾਲ ਜਸਵਿੰਦਰ ਸਾਹਿਬ, ਡੀਐਸਪੀ ਸਾਊਥ, ਜਿਨ੍ਹਾਂ ਨੇ ਦੱਸਿਆ ਵੀ ਕਿਸ ਤਰ੍ਹਾਂ ਅਵੇਅਰ ਰਹਿ ਸਕਦੇ ਆ, ਕਿਸ ਤਰ੍ਹਾਂ ਸਾਵਧਾਨ ਰਹਿ ਸਕਦੇ ਆ। ਤੇ ਜਿਹੜਾ ਇਹਨਾਂ ਨੇ ਫੜਿਆ ਦੋਸ਼ੀ ਅਭੇ ਕੁਮਾਰ ਝਾ, ਪੈਂਤੀ ਸਾਲ ਉਮਰ ਹੈ, ਨਵੀਂ ਦਿੱਲੀ ਦਾ ਰਹਿਣ ਵਾਲਾ ਹੈ ਤੇ ਉਸ ਦਾ ਪੁਲਿਸ ਰਿਮਾਂਡ ਹਾਸਿਲ ਕੀਤਾ ਗਿਆ ਹੈ ਤੇ ਪੁਲਿਸ ਉਹਦੇ ਕੋਲੋਂ ਲਗਾਤਾਰ ਪੁੱਛਗਿੱਛ ਕਰ ਰਹੀ ਹੈ ਵੀ ਉਸਨੇ ਹੋਰ ਚੰਡੀਗੜ੍ਹ 'ਚ ਤੇ ਆਸ-ਪਾਸ ਦੇ ਏਰੀਆ 'ਚ ਹੋਰ ਕਿੰਨੀ ਕੁ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, dainiksavera ਟੀਵੀ।
के लिए फॉलो करें DainikSavera T V, YouTube, Facebook, Instagram, X और व्हाट्सएप चैनल पर।